ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਹੜੇ ਲੋਕ ਅਕਸਰ ਹੀ ਬੈੱਡ ਤੇ ਬੈਠ ਕੇ ਪਾਠ ਕਰਦੇ ਹਨ, ਉਹ ਸਾਡੀ ਅੱਜ ਦੀ ਵੀਡੀਓ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣ ਜੀ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਜਾਵੇ ਕਿ ਬੈੱਡ ਤੇ ਬੈਠ ਕੇ ਕੀਤਾ ਹੋਇਆ ਪਾਠ ਦਾ ਫਲ ਉਹਨਾਂ ਨੂੰ ਮਿਲ ਸਕਦਾ ਹੈ ਜਾਂ ਨਹੀਂ, ਪਰਮਾਤਮਾ ਜੀ ਉਹਨਾਂ ਤੇ ਕਿਰਪਾ ਵਰਸਾਉਣਗੇ ਜਾਂ ਨਹੀਂ। ਇਸ ਲਈ ਉਹ ਸਾਡੀ ਅੱਜ ਦੀ ਵੀਡੀਓ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਤੇ ਤੁਹਾਡੇ ਬੱਚਿਆਂ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਬੈੱਡ ਤੇ ਬੈਠ ਕੇ ਪਾਠ ਕਰਦੇ ਹੋ ਤਾਂ ਅੱਜ ਦੀ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਕਈ ਇਸ ਤਰ੍ਹਾਂ ਦੇ ਸਵਾਲ ਸਾਡੇ ਮਨ ਦੇ ਵਿੱਚ ਹੁੰਦੇ ਹਨ ਕਿ ਸੋਫਾ, ਕੁਰਸੀ ਜਾਂ ਬੈੱਡ ਤੇ ਬੈਠ ਕੇ ਪਾਠ ਕਰਨਾ ਠੀਕ ਹੈ ਕਿ ਮੋਬਾਈਲ ਤੋਂ ਪਾਠ ਅਸੀਂ ਕਰ ਸਕਦੇ ਹਾਂ? ਕਿਸ ਤਰ੍ਹਾਂ ਬੈਠ ਕੇ ਪਾਠ ਕਰਨ ਦੇ ਨਾਲ ਜ਼ਿਆਦਾ ਫਲ ਦੀ ਪ੍ਰਾਪਤੀ ਹੋ ਜਾਂਦੀ ਹੈ ਜਾਂ ਕਿਸ ਤਰ੍ਹਾਂ ਪਾਠ ਕਰੀਏ ਕਿ ਸਾਡੇ ਮਨ ਦੀਆਂ ਮਨੋਕਾਮਨਾ ਜਲਦ ਹੀ ਪੂਰੀਆਂ ਹੋ ਜਾਣ? ਇਸ ਤਰ੍ਹਾਂ ਦੇ ਕਈ ਸਵਾਲਾਂ ਦੇ ਨਾਲ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਪੇਸ਼ ਕਰਨ ਵਾਲੇ ਹਾਂ ਜੀ। ਇਸ ਤਰ੍ਹਾਂ ਦੇ ਕਈ ਸਵਾਲਾਂ ਦੇ ਨਾਲ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਵਿਚਾਰ ਪੇਸ਼ ਕਰਨ ਵਾਲੇ ਹਾਂ ਜੀ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਆਖਦੇ ਹਨ ਅੱਧਾ ਤੇ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਇਹ ਸਭ ਗੁਰਸਿੱਖਾਂ ਮਹਾਂਪੁਰਖਾਂ ਪਾਸੋਂ ਜਾਂ ਫਿਰ ਕਮਾਈ ਵਾਲੇ ਮਹਾਂਪੁਰਖਾਂ ਜੀ ਦੇ ਜੀਵਨ ਵਿੱਚੋਂ ਪ੍ਰਾਪਤ ਕੀਤੀ ਹੋਈ ਜਾਣਕਾਰੀ ਹੈ ਜੀ, ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ, ਕਿਉਂਕਿ ਅਸੀਂ ਕੋਈ ਗਿਆਨੀ ਜਾਂ ਪ੍ਰਚਾਰਕ ਨਹੀਂ ਹਾਂ। ਬਸ ਇੱਕ ਨਿਮਾਣੀ ਜਿਹੀ ਕੋਸ਼ਿਸ਼ ਇਹੀ ਹੈ ਕਿ ਗੁਰੂ ਸਾਹਿਬਾਨ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ। ਜਿਹੜੇ ਲੋਕ ਸਤਿਕਾਰ ਅਤੇ ਪ੍ਰੇਮ ਦੇ ਨਾਲ ਗੁਰੂ ਸਾਹਿਬਾਨ ਦੀ ਬਾਣੀ ਨੂੰ ਪੜ੍ਹਦੇ ਹਨ, ਉਹਨਾਂ ਦੇ ਮਨਾਂ ਵਿੱਚ ਵੀ ਇਹ ਸਵਾਲ ਹੁੰਦਾ ਹੈ ਕਿ ਪਾਠ ਕਿਸ ਮਰਿਆਦਾ ਦੇ ਨਾਲ ਤੇ ਕਿਸ ਤਰ੍ਹਾਂ ਕੀਤਾ ਜਾਵੇ ਤਾਂ ਜੋ ਪਾਠ ਕਰਨ ਦਾ ਫਲ ਸਾਨੂੰ ਵੱਧ ਤੋਂ ਵੱਧ ਪ੍ਰਾਪਤ ਹੋ ਜਾਵੇ। ਹੁਣ ਕੋਈ ਇਹ ਨਾ ਸੋਚੇ ਜੇ ਸੋਫੇ ਤੇ ਬੈਠ ਕੇ ਪਾਠ ਕਰਾਂਗੇ ਤਾਂ ਇਸ ਦਾ ਫਲ ਪ੍ਰਾਪਤ ਨਹੀਂ ਹੁੰਦਾ, ਕਿਉਂਕਿ ਬਾਣੀ ਨੇ ਤਾਂ ਆਪਣਾ ਅਸਰ ਕਰਨਾ ਹੀ ਹੈ।
ਹਾਂ, ਪਰ ਫਲ ਦਾ ਫਰਕ ਪੈ ਸਕਦਾ ਹੈ। ਜੇਕਰ ਸਾਧ ਸੰਗਤ ਜੀ ਨਾਰਮਲ ਜਿਹੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਕਿ ਇੱਕ ਕਲਾਸ ਦੇ ਵਿੱਚ ਸਾਰੇ ਹੀ ਬੱਚਿਆਂ ਦੇ ਨੰਬਰ 90%, ਕਿਸੇ ਦੇ 50%, ਕਿਸੇ ਦੇ 35% ਹੀ ਹੁੰਦੇ ਹਨ। ਪਰ ਅਧਿਆਪਕ ਨੇ ਤਾਂ ਸਾਰਿਆਂ ਨੂੰ ਇੱਕੋ ਜਿਹਾ ਹੀ ਪੜ੍ਹਾਇਆ ਹੁੰਦਾ ਹੈ, ਇੱਕੋ ਜਿੰਨਾ ਹੀ ਸਮਾਂ ਸਾਰਿਆਂ ਨੂੰ ਦਿੱਤਾ ਹੁੰਦਾ ਹੈ। ਜਿਸ ਨੇ ਪੇਪਰ ਦਿੱਤਾ ਉਸਦੇ ਤਾਂ ਨੰਬਰ ਆਉਣੇ ਹੀ ਹਨ। ਇਸ ਲਈ ਜਿਸ ਨੇ ਪਾਠ ਕੀਤਾ ਹੈ ਉਸ ਨੂੰ ਫਲ ਵੀ ਜ਼ਰੂਰ ਮਿਲ ਜਾਵੇਗਾ। ਕਿੰਨਾ ਮਿਲੇਗਾ ਇਹ ਪਾਠ ਤੁਸੀਂ ਕਿੰਨੀ ਭਾਵਨਾ ਤੇ ਕਿੰਨੇ ਵਧੀਆ ਢੰਗ ਦੇ ਨਾਲ ਕੀਤਾ ਹੈ ਜਾਂ ਕਿਸ ਮਰਿਆਦਾ ਦੇ ਨਾਲ ਅਸੀਂ ਕਰ ਰਹੇ ਹਾਂ, ਇਹਨਾਂ ਗੱਲਾਂ ਤੇ ਹੀ ਡਿਪੈਂਡ ਕਰਦਾ ਹੈ। ਹੁਣ ਪਾਠ ਤਾਂ ਚਾਹੇ ਲੰਮੇ ਪੈ ਕੇ ਵੀ ਤੁਸੀਂ ਕਰ ਲਓ, ਫਲ ਤਾਂ ਵੀ ਉਸ ਦਾ ਤੁਹਾਨੂੰ ਪ੍ਰਾਪਤ ਜ਼ਰੂਰ ਹੋ ਜਾਵੇਗਾ। ਪਰ ਹੁਣ ਸਾਧ ਸੰਗਤ ਜੀ ਇੱਥੇ ਇੱਕ ਸੋਚਣ ਵਾਲੀ ਗੱਲ ਹੈ ਕਿ ਲੰਮੇ ਪੈ ਕੇ ਪਾਠ ਕੌਣ ਕਰੇਗਾ? ਉਹੀ ਕਰੇਗਾ ਨਾ ਜਿਸ ਦਾ ਆਪਣੇ ਸਰੀਰ ਤੇ ਕੋਈ ਵਸ ਨਾ ਚੱਲਦਾ ਹੋਵੇਗਾ। ਹੁਣ ਆਪਾਂ ਆਮ ਹੀ ਵੇਖਦੇ ਹਾਂ ਕਿ ਕਈ ਲੋਕ ਕਿਸੇ ਲੰਮੀ ਬਿਮਾਰੀ ਦੇ ਕਾਰਨ ਕੰਪਲੀਟਲੀ ਸਾਧ ਸੰਗਤ ਜੀ ਉਹ ਬੈੱਡ ਰੈਸਟ ਤੇ ਹੋ ਜਾਂਦੇ ਹਨ। ਡਾਕਟਰ ਉਹਨਾਂ ਨੂੰ ਕੰਪਲੀਟਲੀ ਬੈੱਡ ਰੈਸਟ ਤੇ ਕਹਿ ਦਿੰਦੇ ਹਨ। ਪਰ ਇੱਕ ਤੰਦਰੁਸਤ ਵਿਅਕਤੀ ਤਾਂ ਆਪਣੇ ਸਰੀਰ ਨੂੰ ਆਪਣੇ ਹਿਸਾਬ ਦੇ ਨਾਲ ਚਲਾ ਸਕਦਾ ਹੈ। ਕਈ ਵਾਰ ਅਸੀਂ ਥੱਕੇ ਹੋਣ ਦੇ ਬਾਵਜੂਦ ਵੀ ਕੰਮ ਨੂੰ ਕਰੀ ਜਾਂਦੇ ਹਾਂ ਕਿ ਇਹ ਕੰਮ ਸਾਡੇ ਲਈ ਬੜੇ ਜ਼ਰੂਰੀ ਹਨ, ਪਰ ਪਾਠ ਕਰਨ ਵੇਲੇ ਅਸੀਂ ਇਹ ਅਣਗਹਿਲੀ ਕਰ ਦਿੰਦੇ ਹਾਂ, ਚਲੋ ਕੋਈ ਨਾ, ਪਾਠ ਸੋਫੇ ਤੇ ਬੈਠ ਕੇ ਹੀ ਕਰ ਲੈਂਦੇ ਹਾਂ। ਪਰ ਅੱਜ ਦੀ ਕੋਈ ਭਾਵਨਾ ਵਾਲੇ ਲੋਕ ਗੁਰੂ ਸਾਹਿਬਾਨ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨਾਂ ਵਿੱਚ ਪੋਹ ਦੇ ਮਹੀਨੇ ਦੇ ਵਿੱਚ ਆਪਣਾ ਆਸਣ ਜ਼ਮੀਨ ਤੇ ਹੀ ਲਾ ਕੇ ਪਾਠ ਕਰਦੇ ਹਨ। ਉਹ ਥੱਲੇ ਹੀ ਖਾਣਾ ਖਾਂਦੇ ਹਨ, ਪੀਂਦੇ ਹਨ ਤੇ ਸੌਂਦੇ ਵੀ ਥੱਲੇ ਹੀ ਹਨ। ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਅੱਜ ਵੀ ਅਕਾਲ ਤਖਤ ਸਾਹਿਬ ਦੇ ਜਦੋਂ ਸੱਚਖੰਡ ਵਿੱਚ ਗੁਰੂ ਸਾਹਿਬਾਨ ਦੇ ਦਰਸ਼ਨ ਕਰਦੇ ਹਾਂ ਤਾਂ ਇੱਕ ਗੱਲ ਦਾ ਜ਼ਰੂਰ ਖਿਆਲ ਕਰ ਲੈਣਾ ਜੀ ਕਿ ਅੱਜ ਵੀ ਜਿਹੜੇ ਪਲੰਘ ਤੇ ਗੁਰੂ ਸਾਹਿਬ ਜੀ ਬਿਰਾਜਮਾਨ ਹੁੰਦੇ ਹਨ, ਉਸ ਦੇ ਹੇਠਾਂ ਇੱਕ ਚਿੱਟੀ ਚਾਦਰ ਦੀ ਵਿਛਾਈ ਹੁੰਦੀ ਹੈ। ਉਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਆਸਣ ਲੱਗਿਆ ਹੋਇਆ ਹੁੰਦਾ ਹੈ। ਜਦੋਂ ਪਹਿਲੀ ਵਾਰ ਦਰਬਾਰ ਸਾਹਿਬ ਵਿੱਚ ਪੋਥੀ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ ਸੀ ਨਾ, ਤਾਂ ਬਾਬਾ ਬੁੱਢਾ ਸਾਹਿਬ ਜੀ ਨੂੰ ਤਾਬਿਆਂ ਤੇ ਬਿਠਾਇਆ ਗਿਆ ਸੀ। ਉਸੇ ਹੀ ਦਿਨ ਪੰਜਵੇਂ ਪਾਤਸ਼ਾਹ ਜੀ ਨੇ ਇਹ ਬਚਨ ਕਰ ਦਿੱਤਾ ਸੀ ਕਿ ਪੋਥੀ ਪਰਮੇਸ਼ਰ ਕਾ ਥਾਨ ਅਤੇ ਆਪਣਾ ਆਸਣ ਹੇਠਾਂ ਲਗਾਉਣ ਦਾ ਬਚਨ ਕੀਤਾ ਸੀ। ਸੋ ਅਸੀਂ ਆਪਣੇ ਗੁਰੂ ਸਾਹਿਬਾਨ ਦੇ ਜੀਵਨ ਇਤਿਹਾਸ ਵਿੱਚੋਂ ਸਿੱਖਿਆ ਲੈਂਦੇ ਹਾਂ। ਬਾਬਾ ਜੀ ਸਾਨੂੰ ਸੁਮੱਤ ਬਖਸ਼ਦੇ ਹਨ ਕਿ ਪਾਠ ਹਮੇਸ਼ਾ ਇਸ਼ਨਾਨ ਕਰਕੇ ਸੁੱਚੇ ਵਸਤਰ ਪਹਿਨ ਕੇ ਹੀ ਕਰੋ।
ਬਾਬਾ ਜੀ ਬਚਨ ਕਰਦੇ ਹਨ, ਸਿੱਖ ਦਾ ਅਸਲੀ ਪਤਾ ਉਦੋਂ ਲੱਗਦਾ ਹੈ ਜਦੋਂ ਥੱਕਿਆ ਟੁੱਟਿਆ ਸਰੀਰ ਵੀ ਹੋਵੇ, ਫਿਰ ਵੀ ਉਹ ਆਪਣੇ ਸਮੇਂ ਮਿੱਥੇ ਦੇ ਅਨੁਸਾਰ ਪੋਥੀ ਲੈ ਕੇ ਗੁਰੂ ਸਾਹਿਬਾਨ ਦੇ ਸਾਹਮਣੇ ਬੈਠ ਕੇ ਪਾਠ ਕਰਨ ਲੱਗ ਜਾਵੇ। ਅੱਜ ਆਪਾਂ ਹਰ ਇੱਕ ਚੀਜ਼ ਦਾ ਸਮਾਂ ਫਿਕਸ ਕੀਤਾ ਹੋਇਆ ਹੈ ਸਾਧ ਸੰਗਤ ਜੀ, ਖਾਣਾ ਖਾਣ ਦਾ, ਸੌਣ ਦਾ, ਆਫਿਸ ਜਾਣ ਦਾ, ਪਰ ਨਿਤਨੇਮ ਕਰਨ ਦਾ ਸਾਡਾ ਕੋਈ ਵੀ ਸਮਾਂ ਫਿਕਸ ਨਹੀਂ ਹੈ। ਬਾਬਾ ਜੀ ਆਖਦੇ ਹਨ ਕਿ ਅੰਮ੍ਰਿਤ ਵੇਲੇ ਦਾ ਸਮਾਂ ਨਿਰੰਤਰ ਹੀ ਬੱਧਾ ਹੋਇਆ ਹੁੰਦਾ ਹੈ। ਉਹ ਸਮਾਂ ਜਿਹੜਾ ਹੈ ਠੰਡਾ ਹੁੰਦਾ ਹੈ। ਉਸ ਸਮੇਂ ਟੈਂਪਰੇਚਰ ਵੀ ਕਾਫੀ ਘੱਟ ਹੋਣ ਕਰਕੇ ਮਨ ਦੇ ਅੰਦਰ ਫੁਰਨੇ ਵੀ ਘੱਟ ਬਣਦੇ ਹਨ। ਪਰ ਜਿਵੇਂ ਜਿਵੇਂ ਸੂਰਜ ਚੜ੍ਹਦਾ ਹੈ, ਉਸ ਸੂਰਜ ਦੀ ਹੀਟ ਨਾਲ ਸਰੀਰ ਵਿੱਚ ਤੇਜ਼ੀ ਵੀ ਵਧਣ ਲੱਗ ਜਾਂਦੀ ਹੈ। ਮਨ ਅੰਦਰ ਵੱਧ ਤੋਂ ਵੱਧ ਫੁਰਨੇ ਬਣਨੇ ਸ਼ੁਰੂ ਹੋ ਜਾਂਦੇ ਹਨ ਕਿ ਅੱਜ ਮੈਂ ਪਹਿਲਾਂ ਇਹ ਕੰਮ ਕਰਨਾ, ਫਿਰ ਦੂਜਾ ਕਰਨਾ ਹੈ, ਫਿਰ ਤੀਜਾ ਕਰਨਾ ਹੈ। ਸਾਰਾ ਹੀ ਦਿਨ ਅਸੀਂ ਇਹਨਾਂ ਕੰਮਾਂ ਕਾਰਾਂ ਨੂੰ ਨਿਬੇੜਨ ਵਿੱਚ ਹੀ ਲੰਘਾ ਦਿੰਦੇ ਹਾਂ। ਇਸ ਤਰ੍ਹਾਂ ਸਾਧ ਸੰਗਤ ਜੀ, ਸੋਫੇ ਜਾਂ ਬੈੱਡ ਤੇ ਬੈਠੇ ਕਈ ਵਾਰ ਮਨ ਵਿੱਚ ਇਹ ਖਿਆਲ ਵੀ ਆਉਂਦਾ ਹੈ ਕਿ ਇਹ ਪਾਠ ਬਾਅਦ 'ਚ ਕਰ ਲਾਂਗੇ, ਚਲੋ ਹੁਣ ਸਾਨੂੰ ਨੀਂਦ ਆਉਣੀ ਸ਼ੁਰੂ ਹੋ ਗਈ, ਉਸੇ ਹੀ ਬੈੱਡ ਜਾਂ ਸੋਫੇ ਤੇ ਆਰਾਮ ਕਰ ਲੈਂਦੇ ਹਾਂ। ਤੇ ਅਸੀਂ ਜਿਹੜਾ ਗੁਟਕਾ ਸਾਹਿਬ ਫੜਿਆ ਹੁੰਦਾ ਹੈ ਉਹ ਆਸ-ਪਾਸ ਰੱਖ ਕੇ ਹੀ ਕਈ ਵਾਰ ਸੌਂ ਜਾਂਦੇ ਹਾਂ। ਫੋਨ ਤੋਂ ਪਾਠ ਕਰਨ ਨਾਲ ਵੀ ਇਸ ਵਿੱਚ ਕਿਸੇ ਦਾ ਜਦੋਂ ਫੋਨ ਆ ਜਾਵੇ, ਮੈਸੇਜ ਆ ਜਾਵੇ, ਕਈ ਵਾਰ ਤੁਸੀਂ ਵੇਖਿਆ ਹੋਵੇਗਾ ਨੋਟੀਫਿਕੇਸ਼ਨ ਉੱਤੇ ਸ਼ੋਅ ਹੋ ਜਾਂਦਾ ਹੈ, ਤਾਂ ਪਾਠ ਵੱਲੋਂ ਸਾਰਾ ਹੀ ਧਿਆਨ ਹਟ ਜਾਂਦਾ ਹੈ। ਕਈ ਵਾਰ ਤੁਸੀਂ ਵੇਖਿਆ ਹੀ ਹੋਵੇਗਾ ਜਦੋਂ ਫੋਨ ਕਰਦੇ ਹਾਂ ਤੇ ਫੋਨ ਤੇ ਅਸੀਂ ਤੇ ਜਦੋਂ ਅਸੀਂ ਪਾਠ ਫੋਨ ਤੋਂ ਕਰਦੇ ਹਾਂ, ਉੱਪਰ ਜਦੋਂ ਵੀ ਕੋਈ ਇੱਕ ਅੱਧਾ ਨੋਟੀਫਿਕੇਸ਼ਨ ਆ ਗਿਆ, ਭਾਵੇਂ ਉਹ WhatsApp ਦਾ ਹੋਵੇ, ਭਾਵੇਂ ਉਹ Instagram ਦਾ ਹੋਵੇ ਜਾਂ ਹੋਰ ਕਿਸੇ ਐਪ ਦਾ, ਸਾਡੇ ਦਿਲ ਵਿੱਚ ਉਥਲ-ਪੁਥਲ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਉਸ ਮੈਸੇਜ ਨੂੰ ਪਹਿਲਾਂ ਵੇਖ ਲਿਆ ਜਾਵੇ, ਪਤਾ ਨਹੀਂ ਕਿਸੇ ਨੇ ਕੋਈ ਇੰਪੋਰਟੈਂਟ ਕੀ ਭੇਜ ਦਿੱਤਾ ਹੋਵੇ। ਤਾਂ ਪਾਠ ਵੱਲੋਂ ਫਿਰ ਸਾਰਾ ਹੀ ਧਿਆਨ ਸਾਡਾ ਇੱਧਰ ਉੱਧਰ ਵੱਟ ਜਾਂਦਾ ਹੈ। ਆਪਣੇ ਹੱਥ ਜੂਠੇ ਵੀ ਫੋਨ ਨੂੰ ਲੱਗਦੇ ਹੀ ਰਹਿੰਦੇ ਹਨ। ਆਪਣੇ ਮਹਾਂਪੁਰਖ ਜੀ ਕਿਹਾ ਕਰਦੇ ਹਨ ਕਿ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਆਪਣੀ ਮਿਹਰ ਭਰੀ ਦ੍ਰਿਸ਼ਟੀ ਦੇ ਨਾਲ ਦਾਤਾਂ ਵਰਤਾਉਂਦੇ ਹਨ, ਮਿਹਰਾਂ ਵਰਤਾਉਂਦੇ ਹਨ, ਉਸੇ ਹੀ ਤਰ੍ਹਾਂ ਜਦੋਂ ਅਸੀਂ ਪੋਥੀ ਤੋਂ ਪਾਠ ਕਰਦੇ ਹਾਂ ਤਾਂ ਗੁਰਬਾਣੀ ਦਾ ਪ੍ਰਕਾਸ਼ ਸਾਡੇ ਉੱਪਰ ਆਪਣੇ ਆਪ ਹੀ ਫਿਰ ਪੈ ਜਾਂਦਾ ਹੈ, ਜਿਸ ਦਾ ਫਲ ਸਾਨੂੰ ਜ਼ਿਆਦਾ ਪ੍ਰਾਪਤ ਹੁੰਦਾ ਹੈ, ਜਦ ਕਿ ਫੋਨ ਤੋਂ ਪਾਠ ਕਰਨ ਤੇ ਅਜਿਹਾ ਕੁਝ ਨਹੀਂ ਮਿਲਦਾ। ਇਸ ਲਈ ਪਾਠ ਹਮੇਸ਼ਾ ਪੋਥੀ ਤੋਂ ਹੀ ਕਰਨਾ ਚਾਹੀਦਾ ਹੈ। ਮਹਾਂਪੁਰਖ ਸਾਨੂੰ ਜੀਵਨ ਜਾਚ ਸਿਖਾਉਂਦੇ ਹਨ, ਸੁਮੱਤ ਬਖਸ਼ਦੇ ਹਨ। ਹੇ ਭਾਈ, ਮੰਜੇ ਨੂੰ ਵਿਛਾ ਕੇ ਨਵੀਂ ਵਿਛਾਈ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੂਪ ਦਾ ਆਸਣ ਮੰਜੇ ਤੇ ਲਾ, ਆਪ ਜ਼ਮੀਨ ਤੇ ਬੈਠ ਕੇ ਪਾਠ ਕਰ ਅਤੇ ਨਾਲ ਹੀ ਇਹ ਮਨ ਵਿੱਚ ਫੁਰਨਾ ਬਣਾ ਲੈ, ਭਾਵਨਾ ਆਪਣੇ ਦਿਲ ਵਿੱਚ ਰੱਖ ਕਿ ਗੁਰੂ ਸਾਹਿਬ ਆਪ ਹੀ ਸੱਚਮੁੱਚ ਬੈਠੇ ਹਨ, ਪਾਠ ਮੈਂ ਸੁਣਾ ਰਿਹਾ ਹਾਂ ਤੇ ਉਹ ਸੁਣ ਰਹੇ ਹਨ।
ਇਸ ਤਰ੍ਹਾਂ ਪਾਠ ਕਰਦਿਆਂ ਜਦੋਂ ਤੇਰੀ ਕਮਾਈ ਪੂਰੀ ਹੋ ਗਈ ਤਾਂ ਉਸੇ ਹੀ ਆਸਣ ਤੇ ਗੁਰੂ ਨਾਨਕ ਪਾਤਸ਼ਾਹ ਤੈਨੂੰ ਪ੍ਰਤੱਖ ਬੈਠੇ ਦਰਸ਼ਨ ਵੀ ਦੇ ਸਕਦੇ ਹਨ। ਬਾਬਾ ਜੀ ਹੋਰ ਸੁਮੱਤ ਬਖਸ਼ਦਿਆਂ ਹੋਇਆਂ ਆਖਦੇ ਹਨ ਕਿ ਤੂੰ ਗੁਰੂ ਨਾਨਕ ਦੇ ਆਸਣ ਮੂਹਰੇ ਬੈਠ ਕੇ ਪਾਠ ਸ਼ੁਰੂ ਕਰ। ਪਹਿਲਾਂ ਦੋ ਕੁੰਡੇ ਜ਼ਰੂਰ ਲਾ ਲੈਣੇ ਚਾਹੀਦੇ ਹਨ, ਇੱਕ ਤਾਂ ਮਨ ਦਾ ਕੁੰਡਾ, ਦੂਜਾ ਕਮਰੇ ਦਾ ਕੁੰਡਾ, ਤਾਂ ਜੋ ਮਨ ਵਿੱਚ ਕੋਈ ਫੁਰਨਾ ਨਾ ਬਣ ਜਾਵੇ। ਤੂੰ ਕਿਸੇ ਦੀ ਵੀ ਕੋਈ ਵੀ ਗੱਲਬਾਤ ਨਾ ਸੁਣੇ, ਮੈਂ ਤਾਂ ਸਿਰਫ ਪਾਠ ਹੀ ਸੁਣਨਾ ਹੈ। ਤੇ ਦੂਜਾ, ਜੇਕਰ ਬਾਹਰੋਂ ਤੈਨੂੰ ਕੋਈ ਆਵਾਜ਼ ਵੀ ਮਾਰਦਾ ਹੋਵੇ, ਤੂੰ ਪਾਠ ਪੂਰਾ ਹੋਣ ਤੋਂ ਬਾਅਦ ਹੀ ਉਸ ਕਮਰੇ ਦਾ ਕੁੰਡਾ ਖੋਲ੍ਹਣਾ ਹੈ, ਕਿਉਂਕਿ ਉਹ ਕਲਯੁਗ ਦੇ ਰੂਪ ਵਿੱਚ ਤੇਰੇ ਭੈਣ ਭਰਾ ਹੀ ਤੈਨੂੰ ਆਵਾਜ਼ਾਂ ਮਾਰਦੇ ਹੋਣਗੇ, ਤਾਂ ਕਿ ਤੁਹਾਡੇ ਪਾਠ ਵਿੱਚ ਵਿਘਨ ਪੈ ਜਾਵੇ। ਪਰ ਤੂੰ ਪਾਠ ਕਰਕੇ ਪਾਠ ਸੰਪੂਰਨ ਕਰਨ ਤੋਂ ਬਾਅਦ ਹੀ ਉਹਨਾਂ ਦੇ ਨਾਲ ਗੱਲਬਾਤ ਕਰੇ। ਤੁਸੀਂ ਬਾਅਦ ਵਿੱਚ ਉਹਨਾਂ ਨੂੰ ਕਹਿਣਾ ਹੈ ਕਿ ਮੈਂ ਤਾਂ ਨਹੀਂ ਸੀ, ਮੈਂ ਤਾਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਗਿਆ ਹੋਇਆ ਸੀ। ਸੋ ਮਹਾਂਪੁਰਖਾਂ ਨੇ ਇਹਨਾਂ ਬਚਨਾਂ ਨੂੰ ਜੇਕਰ ਅਸੀਂ ਮੰਨ ਕੇ ਪਾਠ ਕਰ ਲਵਾਂਗੇ ਤਾਂ ਵੇਖਣਾ ਸਾਡੇ ਮਨ ਦੀਆਂ ਸਾਰੀਆਂ ਹੀ ਮੁਰਾਦਾਂ ਪੂਰੀਆਂ ਹੋ ਜਾਣਗੀਆਂ। ਸਾਡੀਆਂ ਜੋ ਵੀ ਭਾਵਨਾਵਾਂ ਹੋਣਗੀਆਂ, ਪਰਮਾਤਮਾ ਜੀ ਉਹਨਾਂ ਨੂੰ ਪੂਰੀਆਂ ਕਰ ਦੇਣਗੇ। ਅਸੀਂ ਮੰਨ ਕੇ ਉਹਨਾਂ ਦੀਆਂ ਸਾਰੀਆਂ ਹੀ ਗੱਲਾਂ ਨੂੰ ਪਰਮਾਤਮਾ ਦੀ ਮਿਹਰ ਦਾ ਇੱਕ ਵੱਡਾ ਹਿੱਸਾ ਬਣ ਜਾਵਾਂਗੇ। ਉਹ ਫਿਰ ਸਾਡੀਆਂ ਝੋਲੀਆਂ ਦੇ ਵਿੱਚ ਦਾਤਾਂ ਪਾਉਣਗੇ, ਬਰਕਤਾਂ ਪਾ ਦੇਣਗੇ ਤੇ ਖੁਸ਼ੀਆਂ ਦਾ ਵਾਸ ਹਮੇਸ਼ਾ ਦੇ ਲਈ ਸਾਡੇ ਘਰ ਪਰਿਵਾਰ ਤੇ ਬਣ ਜਾਵੇਗਾ। ਸਾਡੇ ਬੱਚੇ ਹਮੇਸ਼ਾ ਦੇ ਲਈ ਤਰੱਕੀ ਕਰਨਗੇ। ਫਿਰ ਜਿਸ ਵੀ ਮਨੋਰਥ ਨੂੰ ਲੈ ਕੇ ਅਸੀਂ ਜੋ ਵੀ ਮਨ ਵਿੱਚ ਇੱਛਾ ਰੱਖਦੇ ਹਾਂ ਤੇ ਜਿਹੜੀ ਵੀ ਇੱਛਾ ਨੂੰ ਲੈ ਕੇ ਅਸੀਂ ਪਾਠ ਕਰਦੇ ਹਾਂ, ਉਹ ਸਾਰੀਆਂ ਹੀ ਮਨੋਕਾਮਨਾਵਾਂ ਫਿਰ ਪੂਰੀਆਂ ਹੋ ਜਾਣਗੀਆਂ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਬੈੱਡ ਤੇ ਬੈਠ ਕੇ ਪਾਠ ਕਰਦੇ ਹੋ ਤਾਂ ਉਹ ਬੈੱਡ ਜਿਹੜਾ ਤੁਹਾਡਾ ਹੈ ਉਹ ਇੱਕ ਵੱਖਰੀ ਜਗ੍ਹਾ ਤੇ ਹੋਣਾ ਚਾਹੀਦਾ ਹੈ, ਜਿੱਥੇ ਤੁਸੀਂ ਸਿਰਫ ਉੱਥੇ ਪਾਠ ਹੀ ਕਰਦੇ ਹੋਵੋ। ਗ੍ਰਸਤ ਜੀਵਨ ਵਾਲੇ ਬੈੱਡ ਤੇ ਬੈਠ ਕੇ ਪਾਠ ਕਰਨਾ ਤੁਹਾਡੇ ਲਈ ਚੰਗਾ ਤੇ ਸ਼ੋਭਾਜਨਕ ਨਹੀਂ ਹੋਵੇਗਾ। ਸੋ ਸਾਧ ਸੰਗਤ ਜੀ, ਜੇਕਰ ਪਰਮਾਤਮਾ ਜੀ ਦੀਆਂ ਖੁਸ਼ੀਆਂ ਨੂੰ, ਬਰਕਤਾਂ ਨੂੰ ਹਾਸਲ ਕਰਨਾ ਚਾਹੁੰਦੇ ਹੋ ਤਾਂ ਉਸ ਦੇ ਲਈ ਤੁਹਾਨੂੰ ਸੁਚਮਤਾ ਰੱਖਣੀ ਬੜੀ ਹੀ ਜ਼ਰੂਰੀ ਹੈ। ਜੇਕਰ ਬੈੱਡ ਤੁਹਾਡਾ ਸਾਫ਼ ਸੁਥਰਾ ਹੈ, ਚੰਗੀ ਵਿਛਾਈ ਹੈ, ਤੇ ਤੁਸੀਂ ਇਹ ਸੋਚੋ ਕਿ ਪਰਮਾਤਮਾ ਨੂੰ ਤੁਸੀਂ ਉੱਚੀ ਜਗ੍ਹਾ ਤੇ ਹੀ ਰੱਖਣਾ ਹੈ। ਜੇਕਰ ਤੁਸੀਂ ਪਰਮਾਤਮਾ ਜੀ ਦੀ ਪੋਥੀ ਨੂੰ ਉੱਚੀ ਜਗ੍ਹਾ ਤੇ ਰੱਖ ਕੇ ਪਾਠ ਕਰੋਗੇ ਤਾਂ ਵੇਖ ਲੈਣਾ ਪਰਮਾਤਮਾ ਜੀ ਤੁਹਾਡੀਆਂ ਮਨ ਦੀਆਂ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਦੇਣਗੇ। ਸਾਧ ਸੰਗਤ ਜੀ, ਜਿੰਨਾ ਵੀ ਅਸੀਂ ਸਤਿਕਾਰ ਗੁਰਬਾਣੀ ਨੂੰ ਬਖਸ਼ਾਂਗੇ, ਓਨਾ ਹੀ ਪਰਮਾਤਮਾ ਜੀ ਸਾਡੇ ਤੇ ਮਿਹਰ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।